ਮਾਮਲਾ ਸੁਣ ਕੇ ਹੋ ਜਾਓਗੇ ਹੈਰਾਨ। ਔਰਤ ਨੇ ਆਪਣੀ ਜਾਇਦਾਦ ਬੱਚਿਆਂ ਦੀ ਬਜਾਏ ਆਪਣੇ ਪਾਲਤੂ ਜਾਨਵਰਾਂ ਲਈ ਛੱਡਣ ਦਾ ਫੈਸਲਾ ਕੀਤਾ ਹੈ। ਔਰਤ ਨੇ ਆਪਣੇ ਪਾਲਤੂ ਜਾਨਵਰਾਂ ਦੇ ਨਾਂ ਆਪਣੀ ਵਸੀਅਤ ਬਦਲ ਦਿੱਤੀ ਹੈ। ਬਜ਼ੁਰਗ ਔਰਤ ਨੇ ਕੁਝ ਸਾਲ ਪਹਿਲਾਂ ਆਪਣੇ ਬੱਚਿਆਂ ਲਈ ਲਗਭਗ 23 ਕਰੋੜ ਰੁਪਏ ਛੱਡੇ ਸਨ, ਪਰ ਹੁਣ ਉਸ ਨੂੰ ਜਦੋਂ ਅਹਿਸਾਸ ਹੋਇਆ ਕਿ ਉਸਦੇ ਬੱਚੇ ਉਸਦੀ ਦੇਖਭਾਲ ਨਹੀਂ ਕਰਨਗੇ, ਤਾਂ ਉਹ ਗੁੱਸੇ ਵਿੱਚ ਹੈ ਅਤੇ ਆਪਣੀ ਸਾਰੀ ਜਾਇਦਾਦ ਕੁੱਤੇ ਬਿੱਲਿਆਂ ਦੇ ਨਾਂ ਕਰਨ ਦਾ ਫੈਸਲਾ ਕੀਤਾ ਹੈ। ਬਜ਼ੁਰਗ ਔਰਤ ਦੇ ਬੱਚੇ ਨਾ ਤਾਂ ਉਸ ਨੂੰ ਮਿਲਣ ਆਏ ਅਤੇ ਨਾ ਹੀ ਉਸ ਦਾ ਹਾਲਚਾਲ ਜਾਣਿਆ, ਜਿਸ ਕਾਰਨ ਔਰਤ ਨੇ ਗੁੱਸੇ ਵਿੱਚ ਆ ਕੇ ਚੁੱਕਿਆ ਇਹ ਕਦਮ। ਉਸਨੇ ਬੱਚਿਆਂ ਵੱਲੋਂ ਡਿੱਠਾ ਕੀਤੇ ਜਾਣ ਤੇ ਆਪਣੀ ਜਾਇਦਾਦ ਅਤੇ ਸਾਰੇ ਪੈਸੇ ਆਪਣੇ ਬਿੱਲੀਆਂ ਅਤੇ ਕੁੱਤਿਆਂ ਲਈ ਛੱਡ ਦਿੱਤੇ। ਬਜ਼ੁਰਗ ਨੇ ਦਾਅਵਾ ਕੀਤਾ ਹੈ ਕਿ ਉਸ ਕੋਲ ਹੁਣ ਜਾਨਵਰ ਹਨ ਅਤੇ ਹੋਰ ਕੋਈ ਨਹੀਂ। ਉਸਨੇ ਆਪਣੀ ਨਵੀਂ ਵਸੀਅਤ ਵਿੱਚ ਕਿਹਾ ਹੈ, ਉਸ ਦਾ ਸਾਰਾ ਪੈਸਾ ਉਸਦੇ ਪਾਲਤੂ ਜਾਨਵਰਾਂ ਜਾਂ ਉਹਨਾਂ ਦੀ ਕਿਸੇ ਵੀ ਔਲਾਦ ਦੀ ਦੇਖਭਾਲ ਲਈ ਵਰਤਿਆ ਜਾਣਾ ਚਾਹੀਦਾ ਹੈ। ਪਰ ਚੀਨ ਵਿੱਚ ਕਾਨੂੰਨ ਨੂੰ ਆਪਣਾ ਪੈਸਾ ਸਿੱਧਾ ਜਾਨਵਰਾਂ ਦੇ ਨਾਂ ਕਰਨ ਤੋਂ ਰੋਕਦਾ ਹੈ। ਇਸ ਲਈ ਉਸਨੇ ਇੱਕ ਸਥਾਨਕ ਵੈਟਰਨਰੀ ਕਲੀਨਿਕ ਨੂੰ ਜਾਨਵਰਾਂ ਦੀ ਦੇਖਭਾਲ ਲਈ ਨਿਯੁਕਤ ਕੀਤਾ ਹੈ। ਬੀਜਿੰਗ ਵਿੱਚ ਚੀਨ ਦੇ will registration centre ਦੇ ਹੈੱਡਕੁਆਰਟਰ ਦੇ ਇੱਕ ਅਧਿਕਾਰੀ ਚੈਨ ਕਾਈ ਨੇ ਕਿਹਾ, ਨਿਊ ਦੀ ਮੌਜੂਦਾ ਇੱਛਾ ਇੱਕ ਤਰੀਕਾ ਹੈ ਅਤੇ ਅਸੀਂ ਉਸ ਨੂੰ ਇੱਕ ਅਜਿਹੇ ਵਿਅਕਤੀ ਨੂੰ ਨਿਯੁਕਤ ਕਰਨ ਦੀ ਸਲਾਹ ਦਿੱਤੀ ਹੈ ਜਿਸ ਨੂੰ ਉਹ ਪਸ਼ੂਆਂ ਦੀ ਨਿਗਰਾਨੀ ਕਰਨ ਲਈ ਭਰੋਸਾ ਦਿੰਦਾ ਹੈ। ਮਾਮਲਾ ਸੁਣ ਕੇ ਹੋ ਜਾਓਗੇ ਹੈਰਾਨ। ਔਰਤ ਨੇ ਆਪਣੀ ਜਾਇਦਾਦ ਬੱਚਿਆਂ ਦੀ ਬਜਾਏ ਆਪਣੇ ਪਾਲਤੂ ਜਾਨਵਰਾਂ ਲਈ ਛੱਡਣ ਦਾ ਫੈਸਲਾ ਕੀਤਾ ਹੈ। ਔਰਤ ਨੇ ਆਪਣੇ ਪਾਲਤੂ ਜਾਨਵਰਾਂ ਦੇ ਨਾਂ ਆਪਣੀ ਵਸੀਅਤ ਬਦਲ ਦਿੱਤੀ ਹੈ। ਬਜ਼ੁਰਗ ਔਰਤ ਨੇ ਕੁਝ ਸਾਲ ਪਹਿਲਾਂ ਆਪਣੇ ਬੱਚਿਆਂ ਲਈ ਲਗਭਗ 23 ਕਰੋੜ ਰੁਪਏ ਛੱਡੇ ਸਨ, ਪਰ ਹੁਣ ਉਸ ਨੂੰ ਜਦੋਂ ਅਹਿਸਾਸ ਹੋਇਆ ਕਿ ਉਸਦੇ ਬੱਚੇ ਉਸਦੀ ਦੇਖਭਾਲ ਨਹੀਂ ਕਰਨਗੇ, ਤਾਂ ਉਹ ਗੁੱਸੇ ਵਿੱਚ ਹੈ ਅਤੇ ਆਪਣੀ ਸਾਰੀ ਜਾਇਦਾਦ ਕੁੱਤੇ ਬਿੱਲਿਆਂ ਦੇ ਨਾਂ ਕਰਨ ਦਾ ਫੈਸਲਾ ਕੀਤਾ ਹੈ। ਬਜ਼ੁਰਗ ਔਰਤ ਦੇ ਬੱਚੇ ਨਾ ਤਾਂ ਉਸ ਨੂੰ ਮਿਲਣ ਆਏ ਅਤੇ ਨਾ ਹੀ ਉਸ ਦਾ ਹਾਲਚਾਲ ਜਾਣਿਆ, ਜਿਸ ਕਾਰਨ ਔਰਤ ਨੇ ਗੁੱਸੇ ਵਿੱਚ ਆ ਕੇ ਚੁੱਕਿਆ ਇਹ ਕਦਮ। ਉਸਨੇ ਬੱਚਿਆਂ ਵੱਲੋਂ ਡਿੱਠਾ ਕੀਤੇ ਜਾਣ ਤੇ ਆਪਣੀ ਜਾਇਦਾਦ ਅਤੇ ਸਾਰੇ ਪੈਸੇ ਆਪਣੇ ਬਿੱਲੀਆਂ ਅਤੇ ਕੁੱਤਿਆਂ ਲਈ ਛੱਡ ਦਿੱਤੇ। ਬਜ਼ੁਰਗ ਨੇ ਦਾਅਵਾ ਕੀਤਾ ਹੈ ਕਿ ਉਸ ਕੋਲ ਹੁਣ ਜਾਨਵਰ ਹਨ ਅਤੇ ਹੋਰ ਕੋਈ ਨਹੀਂ। ਉਸਨੇ ਆਪਣੀ ਨਵੀਂ ਵਸੀਅਤ ਵਿੱਚ ਕਿਹਾ ਹੈ, ਉਸ ਦਾ ਸਾਰਾ ਪੈਸਾ ਉਸਦੇ ਪਾਲਤੂ ਜਾਨਵਰਾਂ ਜਾਂ ਉਹਨਾਂ ਦੀ ਕਿਸੇ ਵੀ ਔਲਾਦ ਦੀ ਦੇਖਭਾਲ ਲਈ ਵਰਤਿਆ ਜਾਣਾ ਚਾਹੀਦਾ ਹੈ। ਪਰ ਚੀਨ ਵਿੱਚ ਕਾਨੂੰਨ ਨੂੰ ਆਪਣਾ ਪੈਸਾ ਸਿੱਧਾ ਜਾਨਵਰਾਂ ਦੇ ਨਾਂ ਕਰਨ ਤੋਂ ਰੋਕਦਾ ਹੈ। ਇਸ ਲਈ ਉਸਨੇ ਇੱਕ ਸਥਾਨਕ ਵੈਟਰਨਰੀ ਕਲੀਨਿਕ ਨੂੰ ਜਾਨਵਰਾਂ ਦੀ ਦੇਖਭਾਲ ਲਈ ਨਿਯੁਕਤ ਕੀਤਾ ਹੈ। ਬੀਜਿੰਗ ਵਿੱਚ ਚੀਨ ਦੇ will registration centre ਦੇ ਹੈੱਡਕੁਆਰਟਰ ਦੇ ਇੱਕ ਅਧਿਕਾਰੀ ਚੈਨ ਕਾਈ ਨੇ ਕਿਹਾ, ਨਿਊ ਦੀ ਮੌਜੂਦਾ ਇੱਛਾ ਇੱਕ ਤਰੀਕਾ ਹੈ ਅਤੇ ਅਸੀਂ ਉਸ ਨੂੰ ਇੱਕ ਅਜਿਹੇ ਵਿਅਕਤੀ ਨੂੰ ਨਿਯੁਕਤ ਕਰਨ ਦੀ ਸਲਾਹ ਦਿੱਤੀ ਹੈ ਜਿਸ ਨੂੰ ਉਹ ਪਸ਼ੂਆਂ ਦੀ ਨਿਗਰਾਨੀ ਕਰਨ ਲਈ ਭਰੋਸਾ ਦਿੰਦਾ ਹੈ। ਮਾਮਲਾ ਸੁਣ ਕੇ ਹੋ ਜਾਓਗੇ ਹੈਰਾਨ। ਔਰਤ ਨੇ ਆਪਣੀ ਜਾਇਦਾਦ ਬੱਚਿਆਂ ਦੀ ਬਜਾਏ ਆਪਣੇ ਪਾਲਤੂ ਜਾਨਵਰਾਂ ਲਈ ਛੱਡਣ ਦਾ ਫੈਸਲਾ ਕੀਤਾ ਹੈ।
ਔਰਤ ਨੇ ਆਪਣੇ ਪਾਲਤੂ ਜਾਨਵਰਾਂ ਦੇ ਨਾਂ ਆਪਣੀ ਵਸੀਅਤ ਬਦਲ ਦਿੱਤੀ ਹੈ। ਬਜ਼ੁਰਗ ਔਰਤ ਨੇ ਕੁਝ ਸਾਲ ਪਹਿਲਾਂ ਆਪਣੇ ਬੱਚਿਆਂ ਲਈ ਲਗਭਗ 23 ਕਰੋੜ ਰੁਪਏ ਛੱਡੇ ਸਨ, ਪਰ ਹੁਣ ਉਸ ਨੂੰ ਜਦੋਂ ਅਹਿਸਾਸ ਹੋਇਆ ਕਿ ਉਸਦੇ ਬੱਚੇ ਉਸ ਦੀ ਦੇਖਭਾਲ ਨਹੀਂ ਕਰਨਗੇ, ਤਾਂ ਉਹ ਗੁੱਸੇ ਵਿੱਚ ਹੈ ਅਤੇ ਆਪਣੀ ਸਾਰੀ ਜਾਇਦਾਦ ਕੁੱਤੇ ਬਿੱਲਿਆਂ ਦੇ ਨਾਂ ਕਰਨ ਦਾ ਫੈਸਲਾ ਕੀਤਾ ਹੈ। ਬਜ਼ੁਰਗ ਔਰਤ ਦੇ ਬੱਚੇ ਨਾ ਤਾਂ ਉਸ ਨੂੰ ਮਿਲਣ ਆਏ ਅਤੇ ਨਾ ਹੀ ਉਸ ਦਾ ਹਾਲਚਾਲ ਜਾਣਿਆ, ਜਿਸ ਕਾਰਨ ਔਰਤ ਨੇ ਗੁੱਸੇ ਵਿੱਚ ਆ ਕੇ ਚੁੱਕਿਆ ਇਹ ਕਦਮ। ਉਸਨੇ ਬੱਚਿਆਂ ਵੱਲੋਂ ਡਿੱਠਾ ਕੀਤੇ ਜਾਣ ਤੇ ਆਪਣੀ ਜਾਇਦਾਦ ਅਤੇ ਸਾਰੇ ਪੈਸੇ ਆਪਣੇ ਬਿੱਲੀਆਂ ਅਤੇ ਕੁੱਤਿਆਂ ਲਈ ਛੱਡ ਦਿੱਤੇ। ਬਜ਼ੁਰਗ ਨੇ ਦਾਅਵਾ ਕੀਤਾ ਹੈ ਕਿ ਉਸ ਕੋਲ ਹੁਣ ਜਾਨਵਰ ਹਨ ਅਤੇ ਹੋਰ ਕੋਈ ਨਹੀਂ। ਉਸਨੇ ਆਪਣੀ ਨਵੀਂ ਵਸੀਅਤ ਵਿੱਚ ਕਿਹਾ ਹੈ, ਉਸ ਦਾ ਸਾਰਾ ਪੈਸਾ ਉਸਦੇ ਪਾਲਤੂ ਜਾਨਵਰਾਂ ਜਾਂ ਉਹਨਾਂ ਦੀ ਕਿਸੇ ਵੀ ਔਲਾਦ ਦੀ ਦੇਖਭਾਲ ਲਈ ਵਰਤਿਆ ਜਾਣਾ ਚਾਹੀਦਾ ਹੈ। ਪਰ ਚੀਨ ਵਿੱਚ ਕਾਨੂੰਨ ਨੂੰ ਆਪਣਾ ਪੈਸਾ ਸਿੱਧਾ ਜਾਨਵਰਾਂ ਦੇ ਨਾਂ ਕਰਨ ਤੋਂ ਰੋਕਦਾ ਹੈ। ਇਸ ਲਈ ਉਸਨੇ ਇੱਕ ਸਥਾਨਕ ਵੈਟਰਨਰੀ ਕਲੀਨਿਕ ਨੂੰ ਜਾਨਵਰਾਂ ਦੀ ਦੇਖਭਾਲ ਲਈ ਨਿਯੁਕਤ ਕੀਤਾ ਹੈ। ਬੀਜਿੰਗ ਵਿੱਚ ਚੀਨ ਦੇ will registration centre ਦੇ ਹੈੱਡਕੁਆਰਟਰ ਦੇ ਇੱਕ ਅਧਿਕਾਰੀ ਚੈਨ ਕਾਈ ਨੇ ਕਿਹਾ, ਨਿਊ ਦੀ ਮੌਜੂਦਾ ਇੱਛਾ ਇੱਕ ਤਰੀਕਾ ਹੈ ਅਤੇ ਅਸੀਂ ਉਸ ਨੂੰ ਇੱਕ ਅਜਿਹੇ ਵਿਅਕਤੀ ਨੂੰ ਨਿਯੁਕਤ ਕਰਨ ਦੀ ਸਲਾਹ ਦਿੱਤੀ ਹੈ ਜਿਸ ਨੂੰ ਉਹ ਪਸ਼ੂਆਂ ਦੀ ਨਿਗਰਾਨੀ ਕਰਨ ਲਈ ਭਰੋਸਾ ਦਿੰਦਾ ਹੈ।